ਗੱਲ ਹੈ ਨਵੇਂ ਸ਼ਹਿਰ ਦੀ। ਨਵਾਂ ਸ਼ਹਿਰ ਦੇ ਐਸਡੀਐਮ ਆਫਿਸ ਵਿੱਚ ਸੁਰਿੰਦਰ ਕੁਮਾਰ ਏਐਸਆਈ, ਜੋ ਕਿ ਐਸਡੀਐਮ ਕੋਰਟ ਵਿੱਚ ਬਤੌਰ ਨਾਇਬ ਕੋਰਟ ਲੱਗਿਆ ਹੋਇਆ ਹੈ, ਜੋ ਕਿ ਤਰੀਕ ਪਾਉਣ ਦੇ ਪੈਸੇ ਲੋਕਾਂ ਕੋਲੋਂ ਸ਼ਰੇਆਮ ਲੈਂਦਾ ਹੈ। ਜੇਕਰ ਕਿਸੇ ਨੇ ਪੰਦਰਾਂ ਦਿਨਾਂ ਦੀ ਤਰੀਕ ਪਾਉਣੀ ਹੈ ਤਾਂ ਸੌ ਰੁਪਿਆ ਲੈਂਦਾ ਹੈ, ਅਗਰ ਉਸ ਤੋਂ ਵੱਧ ਪਾਉਣੀ ਹੈ ਤਾਂ ਪੰਜ ਸੌ ਰੁਪਿਆ ਲੈਂਦਾ ਹੈ।
ਅਗਲੀ ਤਰੀਕ ਤੇ ਪੰਜ ਸੌ ਦੇ ਦੇਣਾ, ਮੇਰੀ ਹੋਰ ਲੰਬੀ ਪਾ ਦਿਓ, ਠੀਕ ਹੈ? ਮੈਨੂੰ ਅਗਲੀ ਤਰੀਕ ਤੇ ਪੰਜ ਸੌ ਦੇ ਦੇਣਾ, ਮੇਰੀ ਹੋਰ ਲੰਬੀ ਪਾ ਦਿਓ, ਠੀਕ ਹੈ? ਮੈਂ ਹੋਰ ਤਰੀਕਾ ਜੱਬ 'ਚ ਬਹੁਤ ਪਿਆ ਲੰਬਾ, ਠੀਕ ਹੈ ਸਰ?
ਕਿਸ ਤਰ੍ਹਾਂ ਸ਼ਰੇਆਮ ਪੈਸੇ ਲੈ ਰਿਹਾ ਲੋਕਾਂ ਕੋਲੋਂ ਤਰੀਕ ਪਾਉਣ ਦੇ, ਕੀ ਪਤਾ ਇਸ ਬਾਬਤ ਐਸਡੀਐਮ ਸਾਹਿਬ ਨੂੰ ਪਤਾ ਹੋਵੇ ਕਿ ਨਾ ਹੋਵੇ, ਪਰ ਜੋ ਇਹ ਕੰਮ ਕਰ ਰਿਹਾ ਸਰਾਸਰ ਕਰਪਸ਼ਨ ਹੈ। ਇਸ ਦੇ ਉੱਤੇ ਕੀ ਕਾਰਵਾਈ ਕਰਦੀ ਹੈ ਸਰਕਾਰ, ਆਉਣ ਵਾਲਾ ਟਾਈਮ ਦੱਸੇਗਾ।
ਉਧਰ ਆ ਜਾ, ਉਧਰ।
ਆ ਗਿਆ, ਇੱਕ ਮਿੰਟ ਰੁਕ ਜਾ ਚਾਚਾ।